ਪੰਜਾਬ ਦੇ ਦੋ ਗੱਭਰੂ ਪੁੱਤਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਸ਼ਿਕਾਰ ਖੇਡਣ ਵਾਲੇ ਦੋ ਪੁਲਿਸ ਅਫਸਰਾਂ ਨੂੰ ਅਦਾਲਤ ਨੇ ਦੋਸ਼ੀ ਠਹਿਰਾਇਆ ਤੇ ਸਜ਼ਾ ਕੀਤੀ ਜਾ ਰਹੀ ਹੈ। ਮਾਮਲਾ ਬੜਾ ਖਾਸ ਤੇ ਸਮਝਣ ਵਾਲਾ ਹੈ, ਕਿਉਂਕਿ ਸੁਣ ਕੇ ਤੁਸੀਂ ਦੰਗ ਤੇ ਸੁੰਨ ਰਹਿ ਜਾਓਗੇ ਕਿ ਕਿੱਦਾਂ ਕਿੱਦਾਂ ਪੁਲਿਸ ਜਿਹੜੀ ਆ ਕੋਹ ਕੋਹ ਕੇ ਮਾਰਦੀ ਰਹੀ ਆ ਪੰਜਾਬ ਦੇ ਗੱਭਰੂਆਂ ਨੂੰ। ਉਹਦੀ ਇਹ ਪੁਖਤਾ ਉਦਾਹਰਨ ਹੈ ਜਿਹੜੀ ਸੀਬੀਆਈ ਮੋਹਾਲੀ ਅਦਾਲਤ ਦੇ ਵਿੱਚ ਸਾਬਤ ਹੋਈ ਹੈ, ਤਾਂ ਉਹਨਾਂ ਪੁਲਿਸ ਅਫਸਰਾਂ ਨੂੰ ਦੋਸ਼ੀ ਠਹਿਰਾਇਆ ਗਿਆ ਹੈ। ਇੱਕ ਦੌਰ ਸੀ ਜਿਹਦੇ ਵਿੱਚ ਕਿਹਾ ਜਾਂਦਾ ਕਿ ਸੈਂਕੜੇ ਹਜ਼ਾਰਾਂ ਪੰਜਾਬ ਦੇ ਪੁੱਤਾਂ ਦੇ ਪੁਲਿਸ ਮੁਕਾਬਲੇ ਬਣਾਏ ਗਏ, ਜਿਨ੍ਹਾਂ ਦੇ ਝੂਠੇ ਪੁਲਿਸ ਮੁਕਾਬਲਿਆਂ 'ਚ ਪਹਿਲਾਂ ਵੀ ਬਹੁਤ ਸਾਰੇ ਪੁਲਿਸ ਅਫਸਰਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ ਅਦਾਲਤਾਂ ਵੱਲੋਂ ਸਜ਼ਾਵਾਂ ਹੋ ਚੁੱਕੀਆਂ ਨੇ। ਉਹ ਮਾਮਲਾ ਚਾਹੇ ਜਸਵੰਤ ਸਿੰਘ ਖਾਲੜਾ ਸਾਹਿਬ ਦੀ ਸ਼ਹਾਦਤ ਦਾ ਹੋਵੇ, ਜਿਨ੍ਹਾਂ ਨੂੰ ਘਰੋਂ ਚੁੱਕ ਕੇ ਪੁਲਿਸ ਨੇ ਮਾਰਿਆ ਸੀ, ਤੇ ਚਾਹੇ ਹੋਰ ਸੈਂਕੜੇ ਹਜ਼ਾਰਾਂ ਨੌਜਵਾਨਾਂ ਦਾ। ਫਿਰ ਪੁਲਿਸ ਕਹਿੰਦੀ ਹੈ ਕਿ ਲੋਕ ਸਾਡੇ ਅਕਸ ਤੇ ਸਵਾਲ ਕਿਉਂ ਚੁੱਕਦੇ ਨੇ? ਆ ਜਿਹੜਾ ਹੁਣ ਮਾਮਲਾ ਅਦਾਲਤ ਦੇ ਵਿੱਚ ਸਾਬਤ ਹੋਇਆ, ਕੀ ਇਹ ਪੁਲਿਸ ਦਾ ਅਕਸ ਲੋਕਾਂ ਦੀ ਨਜ਼ਰ 'ਚ ਸਾਫ਼ ਕਰੇਗਾ ਜਾਂ ਨਫ਼ਰਤ ਕਰਵਾਏਗਾ? ਮਾਮਲਾ ਉੱਨੀ ਸੌ ਬਾਨਵੇਂ ਦਾ ਹੈ। ਉੱਨੀ ਸੌ ਬਾਨਵੇਂ ਦੇ ਵਿੱਚ ਦੋ ਗੱਭਰੂ ਪੁੱਤ, ਇੱਕ ਬਲਦੇਵ ਸਿੰਘ ਤੇ ਇੱਕ ਲਖਵਿੰਦਰ ਸਿੰਘ, ਉਹਨਾਂ ਦੋਨਾਂ ਨੂੰ ਅੰਮ੍ਰਿਤਸਰ ਦੇ ਜਿਹੜੇ ਰਹਿਣ ਵਾਲੇ ਸੀ, ਉਹਨਾਂ ਨੂੰ ਪੁਲਿਸ ਨੇ ਘਰਾਂ ਚੋਂ ਚੁੱਕਿਆ। ਘਰਾਂ ਚੋਂ ਚੱਕ ਕੇ ਉਹਨਾਂ ਤੇ ਤਸ਼ੱਦਦ ਕੀਤਾ ਗਿਆ। ਤਸ਼ੱਦਦ ਹੋਇਆ ਤੇ ਉਹਨਾਂ ਦੀ ਮੌਤ ਹੋਈ ਤੇ ਫਿਰ ਝੂਠਾ ਮੁਕਾਬਲਾ ਵਿਖਾ ਦਿੱਤਾ ਗਿਆ, ਬਣਾ ਦਿੱਤਾ ਗਿਆ। ਅਸਲ ਕਹਾਣੀ ਕੀ ਸੀ? ਅਸਲ ਕਹਾਣੀ ਇਹ ਦੱਸੀ ਜਾ ਰਹੀ ਹੈ ਕਿ ਬੇਅੰਤ ਸਿੰਘ ਸਰਕਾਰ ਦੇ ਵਿੱਚ ਇੱਕ ਮੰਤਰੀ ਸੀ ਗੁਰਮੇਲ ਸਿੰਘ, ਤੇ ਉਹਦਾ ਇੱਕ ਮੁੰਡਾ ਸੀ ਹਰਭਜਨ ਸ਼ਿੰਦੀ, ਤੇ ਸ਼ਿੰਦੀ ਦਾ ਕਿਸੇ ਨੇ ਕਤਲ ਕਰ ਦਿੱਤਾ ਸੀ, ਤੇ ਜਿਹੜੇ ਉਹਦੇ ਅਸਲੀ ਕਾਤਲ ਸੀਗੇ ਉਹ ਤੇ ਮਿਲੇ ਨਹੀਂ, ਤੇ ਪੁਲਿਸ ਨੇ ਆਹ ਦੋ ਮੁੰਡੇ, ਇੱਕ ਬਲਦੇਵ ਸਿੰਘ ਤੇ ਇੱਕ ਲਖਵਿੰਦਰ ਸਿੰਘ, ਘਰੋਂ ਚੱਕੇ ਤੇ ਚੱਕ ਕੇ ਤੇ ਉਹਨਾਂ ਤੇ ਇੰਨਾ ਤਸ਼ੱਦਦ ਢਾਇਆ, ਉਹਨਾਂ ਨੂੰ ਮਾਰ ਦਿੱਤਾ। ਤੇ ਫਿਰ ਬੜਾ ਰਿਵਾਜ ਹੀ ਪੈ ਗਿਆ ਸੀ ਵੀ ਸਾਡੇ ਤੇ ਗੋਲੀ ਚਲਾਈ ਹੈ, ਫਿਰ ਆਹਮੋ ਸਾਹਮਣਾ ਮੁਕਾਬਲਾ ਹੋਇਆ, ਫਿਰ ਸਾਡੇ ਬਹਾਦਰ ਸਿਪਾਹੀਆਂ ਨੇ ਉਹਨਾਂ ਨੂੰ ਮਾਰਤਾ। ਐਂ ਐਂ ਅਖਬਾਰਾਂ 'ਚ ਖਬਰ ਆਉਂਦੀ ਸੀ, ਐਂ ਲਿਖੀ ਜਾਂਦੀ ਸੀ। ਅੱਜ ਵੀ ਕਦੇ-ਕਦੇ ਆਉਂਦੀਆਂ ਖਬਰਾਂ, ਤਾਂ ਹੀ ਲੋਕਾਂ ਨੂੰ ਅੱਜ ਵਾਲੇ ਪੁਲਿਸ ਮੁਕਾਬਲਿਆਂ ਤੇ ਵੀ ਸ਼ੱਕ ਹੁੰਦਾ ਵੀ ਇਹ ਵੀ ਝੂਠੇ ਹੋ ਸਕਦੇ ਨੇ। ਪਿਛਲੇ ਦਿਨੀਂ ਪੰਜਾਬ ਦੇ ਤਿੰਨ ਮੁੰਡਿਆਂ ਦਾ ਪੁਲਿਸ ਮੁਕਾਬਲਾ ਯੂਪੀ 'ਚ ਬਣਾਇਆ ਗਿਆ, ਜਿਹਦੇ ਉੱਪਰ ਸਵਾਲ ਉੱਠੇ। ਆਮ ਆਦਮੀ ਪਾਰਟੀ ਦੇ ਐਮਐਲਏ ਨੇ ਵਿਧਾਨ ਸਭਾ ਦੇ ਸਪੀਕਰ ਨੂੰ ਚਿੱਠੀ ਲਿਖੀ ਹੈ ਵੀ ਜਾਂਚ ਹੋਣੀ ਚਾਹੀਦੀ, ਮੁਕਾਬਲਾ ਝੂਠਾ ਵੀ ਹੋ ਸਕਦਾ। ਇਹਨਾਂ ਕਰਤੂਤਾਂ ਕਰਕੇ ਲੋਕਾਂ ਨੂੰ ਸ਼ੱਕ ਹੁੰਦਾ। ਹੁਣ ਇਹ ਜਿਹੜਾ ਮਾਮਲਾ ਮੈਂ ਤੁਹਾਨੂੰ ਦੱਸ ਰਿਹਾ, ਉਹਨਾਂ ਚੋਂ ਇੱਕ ਮੁੰਡਾ ਜਿਹੜਾ ਜਿਹਨਾਂ ਦੋ ਦਾ ਪੁਲਿਸ ਮੁਕਾਬਲਾ ਬਣਾਇਆ ਸੀ, ਇੱਕ ਮੁੰਡਾ ਫੌਜ 'ਚ ਸੀ, ਆਰਮੀ 'ਚ ਸੀ ਔਰ ਉਹ ਛੁੱਟੀ ਆਇਆ ਹੋਇਆ ਸੀ, ਉਹਨੂੰ ਵੀ ਚੱਕ ਲਿਆ। ਤੇ ਇੱਕ ਹੋਰ ਸੀ, ਸੋਲਾਂ ਸਾਲ ਉਹਦੀ ਉਮਰ ਸੀ ਲਖਵਿੰਦਰ ਸਿੰਘ ਦੀ, ਉਹਨੂੰ ਵੀ ਚੱਕ ਲਿਆ। ਬਲਦੇਵ ਸਿੰਘ ਤੇ ਲਖਵਿੰਦਰ ਸਿੰਘ, ਇੱਕ ਫੌਜੀ ਤੇ ਇੱਕ ਸੋਲਾਂ ਸਾਲ ਦਾ, ਦੋਨਾਂ ਦਾ ਮੁਕਾਬਲਾ ਬਣਾਇਆ ਗਿਆ। ਫਿਰ ਸੀਬੀਆਈ ਨੇ ਜਾਂਚ ਕੀਤੀ ਇਸ ਕੇਸ ਦੀ ਤੇ ਫਿਰ ਸੀਬੀਆਈ ਅਦਾਲਤ ਨੇ ਹੁਣ ਦੋ ਪੁਲਿਸ ਅਫਸਰ, ਜਿਨ੍ਹਾਂ 'ਚ ਇੱਕ ਪੁਲਿਸ ਅਫਸਰ ਗੁਰਪਿੰਦਰ ਸਿੰਘ ਹੈ, ਦੂਜਾ ਪੁਰਸ਼ੋਤਮ ਸਿੰਘ ਹੈ, ਉਹਨਾਂ ਦੋਨਾਂ ਨੂੰ ਦੋਸ਼ੀ ਠਹਿਰਾਇਆ। ਇੱਕ ਇੰਸਪੈਕਟਰ ਸੀਗਾ ਤੇ ਇੱਕ ਜਿਹੜਾ ਉਹ ਏਐਸਆਈ ਸੀਗਾ ਪੁਰਸ਼ੋਤਮ ਸਿੰਘ, ਤੇ ਇਹਨਾਂ ਦੋਨਾਂ ਨੂੰ ਅਦਾਲਤ ਨੇ ਦੋਸ਼ੀ ਠਹਿਰਾਇਆ ਤੇ ਹੁਣ ਇਹਨਾਂ ਨੂੰ ਚਾਰ ਫਰਵਰੀ ਨੂੰ ਸਜ਼ਾ ਸੁਣਾਈ ਜਾਣੀ ਹੈ। ਅੱਜ ਇੱਕ ਫਰਵਰੀ ਹੈ, ਦੋਸ਼ੀ ਠਹਿਰਾ ਦਿੱਤਾ ਗਿਆ ਤੇ ਸਜ਼ਾ ਸੁਣਾਈ ਹੀ ਜਾਊਗੀ। ਪਰ ਇਹ ਜਿਹੜੀ ਖਬਰ ਹੈ, ਇਹ ਜਿਹੜੀ ਘਟਨਾ ਹੈ, ਇਹ ਜਿਹੜੀ ਅਦਾਲਤ ਨੇ ਦੋਸ਼ੀ ਠਹਿਰਾਇਆ ਹੈ ਨਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ। ਅਸੀਂ ਭਾਰਤ ਨੂੰ ਇੱਕ ਆਜ਼ਾਦ ਦੇਸ਼ ਮੰਨਦੇ ਹਾਂ, ਲੋਕਤੰਤਰੀ ਦੇਸ਼ ਮੰਨਦੇ ਹਾਂ, ਤੇ ਜਿੰਨੇ ਮਾਮਲਿਆਂ 'ਚ ਹੁਣ ਤੱਕ ਪੁਲਿਸ ਅਫਸਰਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾਉਣ 'ਚ ਸਜ਼ਾ ਹੋ ਚੁੱਕੀ ਹੈ, ਉਹ ਇਹ ਗੱਲ ਸਾਬਤ ਕਰਦੀ ਹੈ ਵੀ ਕਿਵੇਂ ਪੰਜਾਬ ਦੇ ਪੁੱਤਾਂ ਦਾ ਸ਼ਿਕਾਰ ਖੇਡਿਆ ਗਿਆ। ਦੇਖੋ ਤੁਸੀਂ ਪਹਿਲਾਂ ਤਾਂ ਕਿੰਨਾ ਕਰੂਰ, ਕਿੰਨਾ ਉਹ ਜ਼ਾਲਮ, ਨਿਰਦਈ ਵਿਅਕਤੀ ਹੋ ਸਕਦਾ ਹੈ ਜਿਹੜਾ ਇੰਜ ਕਰਦਾ ਹੈ। ਯਾਰ ਜਿਹੜੇ ਵਿਅਕਤੀ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ, ਕੋਈ ਦੁਸ਼ਮਣੀ ਨਹੀਂ ਗੀ, ਜਿਹਨੇ ਕੋਈ ਸਾਡਾ ਬਹੁਤ ਵੱਡਾ ਸਿੱਧਾ ਨਿੱਜੀ ਨੁਕਸਾਨ ਨਹੀਂ ਕੀਤਾ, ਯਾਰ ਉਹਨੂੰ ਤਾਂ ਕੋਈ ਕਵੇ ਯਾਰ ਇਹਨੂੰ ਥੱਪੜ ਮਾਰ, ਤੇ ਜ਼ਮੀਰ ਵਾਲਾ ਬੰਦਾ ਤਾਂ ਥੱਪੜ ਮਾਰ ਹੀ ਨਹੀਂ ਸਕਦਾ, ਨਹੀਂ ਮਾਰ ਸਕਦਾ, ਜੀ ਨਹੀਂ ਕਰਨਾ ਵੀ ਯਾਰ ਇਹ ਗੁਨਾਹ, ਇਹ ਪਾਪ ਮੈਂ ਕਿਵੇਂ ਕਰ ਲਵਾਂ। ਪਰ ਜਿਹੜੇ ਜਿਹੜੇ ਪੁਲਿਸ ਦੇ ਵਿੱਚ ਬੰਦੇ, ਮੈਂ ਕਈ ਵਾਰੀ ਹੈਰਾਨ ਹੋ ਜਾਂਦਾ, ਪਤਾ ਨਹੀਂ ਕਿਵੇਂ ਯਾਰ ਉਹ ਕੁੱਟ ਲੈਂਦੇ ਨੇ, ਮਾਰ ਲੈਂਦੇ ਨੇ, ਲਾਠੀ ਚਾਰਜ ਕਰ ਲੈਂਦੇ ਨੇ, ਤੇ ਆ ਝੂਠੇ ਮੁਕਾਬਲਾ ਵਾਲਾ ਤਾਂ ਫਿਰ ਸਿਰਾ ਹੀ ਹੈ ਨਾ। ਸਿਰਫ ਸਟਾਰ ਲਵਾਉਣ ਦੀ ਖਾਤਰ, ਤਰੱਕੀਆਂ ਲੈਣ ਦੀ ਖਾਤਰ ਕਿਸੇ ਦੀਆਂ ਜਾਨਾਂ ਦਾ ਸ਼ਿਕਾਰ ਖੇਡਣਾ, ਖੂਨ ਦੀ ਹੋਲੀ ਖੇਡਣੀ, ਓ ਹੋ ਹੋ ਹੋ, ਇਹ ਕਿਸ ਕਿਸਮ ਦਾ ਸਿਸਟਮ ਦਾ ਚਿਹਰਾ ਲੋਕਾਂ ਦੇ ਸਾਹਮਣੇ ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ ਹੈ। ਆ ਜਿਹੜਾ ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਹੋਇਆ, ਆਪਣੇ ਆਪ 'ਚ ਤਾਂ ਇਹ ਜਿਹੜੇ ਅਦਾਲਤ ਨੇ ਦੋਸ਼ੀ ਠਹਿਰਾਏ ਨੇ, ਪਿਛਲੇ ਦਿਨੀ ਮਹੀਨਾ ਕੁ ਪਹਿਲਾਂ ਵੀ ਚਾਰ ਪੁਲਿਸ ਅਫਸਰ ਦੋਸ਼ੀ ਠਹਿਰਾਏ ਗਏ ਸੀ ਝੂਠੇ ਪੁਲਿਸ ਮੁਕਾਬਲੇ ਦੇ ਕੇਸ 'ਚ, ਉਹਨਾਂ ਨੂੰ ਵੀ ਸਜ਼ਾ ਹੋਈ ਹੈ। ਇਹ ਜਿਹੜੇ ਬੰਦੇ ਨੇ ਆਪਣੇ ਆਪ 'ਚ ਤਾਂ ਇਹ ਵੀ ਕਹਿੰਦੇ ਹੋਣਗੇ ਅਸੀਂ ਰੱਬ ਨੂੰ ਮੰਨਦੇ ਹਾਂ, ਰੱਬ ਨੂੰ ਜਾਣਦੇ ਨਹੀਂ ਹੈ, ਗੁਰਦੁਆਰੇ, ਮੰਦਰ, ਮਸਜਿਦ, ਧਾਰਮਿਕ ਸਥਾਨਾਂ ਤੇ ਜਾਂਦੇ ਹੋਣਗੇ, ਉੱਥੇ ਬਗਲੇ ਭਗਤਾਂ ਵਾਂਗ ਮੱਥਾ ਟੇਕਦੇ ਹੋਣਗੇ, ਉੱਥੇ ਫਿਰ ਸੁੱਖਣਾ ਸੁੱਖਦੇ ਹੋਣਗੇ।
ਤੇ ਸਮਾਜ ਦੇ ਵਿੱਚ ਬੜੇ ਭੱਦਰ ਪੁਰਸ਼ ਬਣ ਕੇ ਰਹਿੰਦੇ ਹੋਣਗੇ ਤੇ ਰਿਸ਼ਤੇਦਾਰਾਂ 'ਚ, ਆਂਢ ਗੁਆਂਢ 'ਚ ਬੜੇ ਸੱਚੇ ਸੁੱਚੇ ਜਿਹੇ ਬਣਦੇ ਹੋਣਗੇ, ਨਾ ਵੀ ਅਸੀਂ ਬੜੇ ਸਹੀ ਬੰਦੇ ਆ। ਤੁਸੀਂ ਦੇਖੋ, ਤੁਹਾਡੀ ਨਿੱਜੀ ਜ਼ਿੰਦਗੀ 'ਚ ਤੁਸੀਂ ਕੀ ਖਾਣਾ, ਕੀ ਪਾਉਣਾ, ਕੀ ਪਹਿਨਣਾ, ਕਿਹਦੇ ਨਾਲ ਤੁਸੀਂ ਕਿਹੜਾ ਸੰਬੰਧ ਰੱਖਣਾ, ਇਹ ਤੁਹਾਡੀ ਮਰਜ਼ੀ ਹੈ, ਜੋ ਮਰਜ਼ੀ ਕਰੋ। ਪਰ ਕਿਸੇ ਨਾਲ ਧੱਕਾ ਕਰਨਾ, ਜ਼ੁਲਮ ਕਰਨਾ, ਉਹਦੇ ਨਾਲ ਇਸ ਤਰੀਕੇ ਦੇ ਨਾਲ ਸ਼ਿਕਾਰ ਖੇਡਣਾ, ਇਹ ਬਹੁਤ ਹੀ ਮੈਂ ਕਹੂੰਗਾ ਗੈਰ ਮਨੁੱਖੀ ਤੇ ਵਹਿਸ਼ੀਆਨਾ ਕੰਮ ਹੈ। ਔਰ ਸਾਡੇ ਦੇਸ਼ ਦੇ ਸਿਸਟਮ ਦੇ ਉੱਪਰ ਇਹ ਸਵਾਲ ਹੈ ਕਿ ਜੇਕਰ ਸੀਬੀਆਈ ਜਾਂਚ ਨਾ ਕਰਦੀ ਤਾਂ ਕੀ ਇਹ ਕੇਸ ਸਾਹਮਣੇ ਆਉਣਾ ਸੀ? ਨਹੀਂ ਸੀ ਆਉਣਾ। ਜਿਹੜੇ ਕੇਸਾਂ 'ਚ ਸੀਬੀਆਈ ਨੇ ਜਾਂਚਾਂ ਨਹੀਂ ਕੀਤੀਆਂ, ਹਜ਼ਾਰਾਂ ਕੇਸ ਲੋਕ ਐਦਾਂ ਦੇ ਦੱਸਦੇ ਨੇ ਜਿਨ੍ਹਾਂ 'ਚ ਲੋਕਾਂ ਦੇ ਪੁੱਤ ਫੜੇ ਗਏ, ਮਾਰੇ ਗਏ, ਪੁਲਿਸ ਵਾਲਿਆਂ ਨੇ ਤਰੱਕੀਆਂ ਲੈ ਲਈਆਂ, ਸਟਾਰ ਲੈ ਲਏ, ਖਬਰਾਂ ਇੰਜ ਲਵਾਈਆਂ, ਇਹਨਾਂ ਨੇ ਵੀ ਲਵਾਈ ਹੋਣੀ ਹੈ ਆ ਜਿਹੜੇ ਜਿਨ੍ਹਾਂ ਨੂੰ ਅਦਾਲਤ ਨੇ ਦੋਸ਼ੀ ਠਹਿਰਾਇਆ, ਖਬਰ ਉਦੋਂ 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 ਇਹਨਾਂ ਵੀ ਐ ਲਵਾਈ ਹੋਣੀ ਹੈ ਵੀ ਬੜੇ ਬਹਾਦਰ ਪੁਲਿਸ ਅਫਸਰ, ਉਹਨਾਂ ਨੇ ਜੰਮ ਕੇ ਮੁਕਾਬਲਾ ਕੀਤਾ, ਦੋ ਘੰਟੇ ਫਾਇਰਿੰਗ ਹੋਈ, ਫਿਰ ਕੋਲੋਂ ਹਥਿਆਰ ਵੀ ਦਿਖਾ ਦਿੰਦੇ ਕਈ ਵਾਰ ਆਪੇ ਸੁੱਟ ਕੇ ਵੀ ਆਹ ਹਥਿਆਰ ਇਹ ਚਲਾਉਂਦੇ ਰਹੇ ਨੇ। ਤੁਸੀਂ ਦੇਖੋ ਯਾਰ, ਹੱਦ ਹੀ ਆ ਵੈਸੇ। ਮਨੁੱਖੀ ਸਮਾਜ ਦੇ ਮਨੁੱਖ ਇੱਥੋਂ ਤੱਕ ਥੱਲੇ ਗਿਰਨਗੇ ਔਰ ਕੋਈ ਕੋਈ ਰਾਜ ਪ੍ਰਬੰਧ, ਕੋਈ ਸਿਸਟਮ ਇੱਥੋਂ ਤੱਕ ਹੇਠਾਂ ਡਿੱਗੇਗਾ, ਇਹ ਆਮ ਰੂਪ ਚ ਸੋਚਿਆ ਨਹੀਂ ਜਾ ਸਕਦਾ ਜਿੱਦਾਂ ਆ ਸਾਹਮਣੇ ਆ ਰਿਹਾ। ਤੁਸੀਂ ਕਿਸੇ ਨੂੰ ਇੰਜ ਲੱਗਦਾ ਹੋ ਸਕਦਾ ਏਡੀ ਯਾਰ ਕਿਹੜੀ ਗੱਲ ਆ ਜੇ ਬਣਾਤਾ ਪੁਲਿਸ ਮੁਕਾਬਲਾ, ਕਿਸੇ ਨੂੰ ਐ ਵੀ ਲੱਗ ਸਕਦਾ ਹੈ ਵੀ ਯਾਰ ਫਿਰ ਦੋ ਹੀ ਮੁੰਡੇ ਸੀ, ਕਿਸੇ ਨੂੰ ਐ ਲੱਗ ਸਕਦਾ ਹੈ ਕਿ ਯਾਰ ਬੜੀ ਪੁਰਾਣੀ ਗੱਲ ਆ, ਅੱਜ ਕਿਉਂ ਬੋਲੀ ਜਾਂਦੇ ਹੋ? ਤੁਹਾਡੇ ਘਰ ਦੇ ਨਹੀਂ ਨਾ, ਆਪਦੇ ਘਰ ਦਾ ਗੱਭਰੂ ਪੁੱਤ ਸੋਲਾਂ ਸਾਲ ਦਾ ਕੋਹ ਕੋਹ ਕੇ ਚੱਕ ਕੇ ਮਾਰਿਆ ਹੋਵੇ ਤੁਹਾਡੇ ਜਾਂ ਸਾਡੇ ਘਰ ਦਾ ਗੱਭਰੂ ਪੁੱਤ, ਕੋਹ ਕੋਹ ਕੇ ਮਾਰ ਕੇ ਤੇ ਬਾਅਦ ਚ ਝੂਠਾ ਪੁਲਿਸ ਮੁਕਾਬਲਾ ਦਿਖਾ ਕੇ ਤੇ ਬੇਵਸ ਕਰਤਾ ਹੋਵੇ ਟੱਬਰ ਨੂੰ, ਉਸ ਮਾਂ ਨੂੰ, ਉਸ ਪਿਓ ਨੂੰ, ਉਹਨਾਂ ਭਰਾਵਾਂ ਨੂੰ, ਕਿ ਉਹ ਬੋਲ ਵੀ ਨਾ ਸਕਣ, ਉਲਟਾ ਉਹਨਾਂ ਤੇ ਅੱਤਵਾਦੀਆਂ ਦਾ ਤੇ ਕਾਤਲਾਂ ਦਾ ਧੱਬਾ ਠੋਕਿਆ ਗਿਆ ਹੋਵੇ। ਫਿਰ ਸੋਚ ਕੇ ਵੇਖੋ, ਫਿਰ ਇਹ ਕਿਸ ਪੱਧਰ ਦਾ ਗੁਨਾਹ ਹੈ, ਕਿਸ ਪੱਧਰ ਦਾ ਦਰਦ ਹੈ, ਸੋਚ ਕੇ ਵੇਖੋ। ਐ ਹੁੰਦਾ ਰਿਹਾ। ਇਸ ਕੇਸ 'ਚ ਵੀ ਤਾਂ ਐਵੇਂ ਹੀ ਹੋਇਆ ਨਾ। ਇਹ ਜਿਹੜੇ ਬਲਦੇਵ ਸਿੰਘ ਤੇ ਲਖਵਿੰਦਰ ਸਿੰਘ ਮਾਰੇ ਗਏ ਨੇ, ਉਹ ਸੋਲਾਂ ਸਾਲ ਦੇ ਜਵਾਕ ਦਾ ਕੀ ਕਸੂਰ ਸੀ? ਕੀ ਸੋਲਾਂ ਸਾਲ ਦੀ ਉਮਰ ਦੇ ਵਿੱਚ ਉਹਦੇ ਤੇ ਤਾਂ ਦੱਸਿਆ ਜਾ ਰਿਹਾ ਕੋਈ ਪਹਿਲਾਂ ਕੋਈ ਇਸ ਤਰ੍ਹਾਂ ਦਾ ਅਪਰਾਧਿਕ ਕੇਸ ਨਹੀਂ ਸੀ ਹੈਗਾ, ਪਰ ਜਦੋਂ ਬੰਦੇ ਦੇ ਦਿਮਾਗ ਦੇ ਉੱਪਰ ਜ਼ਾਲਮਪੁਣਾ ਚੜ੍ਹਦਾ ਤੇ ਅੰਦਰ ਦਾ ਮਨੁੱਖ ਮਰ ਜਾਂਦਾ ਹੈ, ਜਿਹੜੇ ਭੇੜੀਏ ਨੇ ਨਾ, ਉਹ ਤਾਂ ਐਵੇਂ ਬਦਨਾਮ ਨੇ।
ਉਹਨਾਂ 'ਚ ਇੱਥੋਂ ਤੱਕ ਦਿਮਾਗ ਨਹੀਂ ਹੁੰਦਾ ਵੀ ਸਿਰੇ ਦਾ ਜ਼ੁਲਮ ਕਿਵੇਂ ਕਰਨਾ। ਉਹ ਤਾਂ ਆਪਦੇ ਖਾਣ ਪੀਣ ਦਾ ਜੁਗਾੜ ਕਰਦੇ ਆ ਕਿਸੇ ਨੂੰ ਪਾੜ ਕੇ। ਪਰ ਜਦੋਂ ਮਨੁੱਖ ਦੇ ਅੰਦਰ ਦਾ ਇਨਸਾਨ ਮਰਦਾ ਨਾ, ਫਿਰ ਇਹ ਭੇੜੀਏ ਨਾਲੋਂ ਕਿਤੇ ਵੱਧ ਖਤਰਨਾਕ ਜਾਨਵਰ ਬਣ ਜਾਂਦਾ। ਤੇ ਇਹਦੀਆਂ ਹੀ ਆ ਉਦਾਹਰਨਾਂ ਨੇ ਸਾਰੀਆਂ। ਸੋ ਮੈਨੂੰ ਲੱਗਦਾ ਇਹੋ ਜਿਹੇ ਵਿਅਕਤੀਆਂ, ਇਹੋ ਜਿਹੇ ਸਿਸਟਮ ਨੂੰ ਜਾਂ ਜੋ ਵੀ ਇਹ ਚੱਲਿਆ, ਲੋਕਾਂ ਨੂੰ ਇਹਦੇ ਬਾਰੇ ਲਾਜ਼ਮੀ ਸਮਝ ਹੋਣੀ ਚਾਹੀਦੀ ਆ ਵੀ ਇਹ ਕੀ ਹੋਇਆ। ਸਾਡੀਆਂ ਸਰਕਾਰਾਂ ਨੂੰ, ਸਾਡੀਆਂ ਹਕੂਮਤਾਂ ਨੂੰ ਵੀ ਇਹਦਾ ਜਵਾਬ ਦੇਣਾ ਚਾਹੀਦਾ ਵੀ ਇਹ ਇਜਾਜ਼ਤਾਂ ਕਿਹਨੇ, ਕਿਉਂ ਤੇ ਕਿਸ ਤਰ੍ਹਾਂ ਦਿੱਤੀਆਂ ਕਿ ਆਮ ਲੋਕਾਂ ਨਾਲ ਇੰਨੇ ਵੱਡੇ ਪੱਧਰ ਤੇ ਜ਼ਬਰ ਹੋਇਆ, ਜ਼ੁਲਮ ਹੋਇਆ। ਬਾਕੀ ਤੁਸੀਂ ਮੇਰੇ ਨਾਲੋਂ ਸਿਆਣੇ ਹੋ, ਸਮਝਦਾਰ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।